ਆਖਿਰ ਕੀ ਮਾਇਨੇ ਰੱਖਦਾ ਹੈ ਕਮਲਾ ਹੈਰਿਸ ਦੇ ਪ੍ਰਤੀ ਟੇਲਰ ਸਵਿਫਟ ਦਾ ਸਮਰਥਨ? ਮੈਲਬੌਰਨ ਤੋਂ ਖਬਰ ਆਈ ਹੈ, ਪੌਪ ਸਟਾਰ ਟੇਲਰ ਸਵਿਫਟ ਨੇ ਅਮਰੀਕੀ ਰਾਸ਼ਟਰਪਤੀ ਚੋਣਾਂ ਲਈ ਉਮੀਦਵਾਰਾਂ ਵਿਚਾਲੇ ਬੁੱਧਵਾਰ ਨੂੰ ਰਾਸ਼ਟਰਪਤੀ ਅਹੁਦੇ ਦੀ ਬਹਿਸ ਦੌਰਾਨ ਡੈਮੋਕਰੇਟ ਉਮੀਦਵਾਰ ਕਮਲਾ ਹੈਰਿਸ ਦਾ ਸਮਰਥਨ ਕੀਤਾ ਹੈ। ਪੌਪ ਸਟਾਰ ਟੇਲਰ ਸਵਿਫਟ ਨੇ ਸੋਸ਼ਲ ਮੀਡੀਆ ਤੇ ਡੈਮੋਕ੍ਰੇਟਿਕ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਕਮਲਾ ਹੈਰਿਸ ਅਤੇ ਉਪ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਟਿਮ ਵਾਲਜ਼ ਦੀ ਉਮੀਦਵਾਰੀ ਦਾ ਸਮਰਥਨ ਕੀਤਾ ਹੈ। ਉਸਨੇ ਫਿਰ M T V Video Music Awards 'ਚ ਆਪਣੇ ਭਾਸ਼ਣ 'ਚ ਲੋਕਾਂ ਨੂੰ ਵੋਟ ਪਾਉਣ ਲਈ ਰਜਿਸਟਰ ਕਰਨ ਲਈ ਯਾਦ ਦਿਵਾਇਆ। ਚੌਵੀ ਘੰਟਿਆਂ ਦੇ ਅੰਦਰ ਵੋਟਰ ਵੈੱਬਸਾਈਟ ਤੇ ਚਾਰ ਲੱਖ ਤੋਂ ਵੱਧ ਵਿਜ਼ਟਰ ਰਜਿਸਟਰ ਹੋਏ। ਕਿਸੇ ਸਿਆਸਤਦਾਨ ਦਾ ਸਮਰਥਨ ਕਰਨ ਵਾਲੀ ਮਸ਼ਹੂਰ ਹਸਤੀ।